ਕੀ ਨਾਂ ਤੁਹਾਡਾ?
ਭਾਈ ਅਰਜਨ।
ਕਿੱਥੋਂ, ਕਿਹੜਾ ਪਿੰਡ ਹੈ ਇਹ?
ਘੋਨੇ ਵਾਲਾ ਭਾਈ।
ਇਹ ਪਾਣੀ ਤੁਸੀਂ ਕਿੰਨੇ ਪਹਿਲਾਂ ਘਰ ਬਣਾਇਆ ਸੀਗਾ ਪਹਿਲਾਂ ਤੋਂ?
ਇਹ ਭਾਜੀ ਕੋਈ 6 ਮਹੀਨੇ ਹੋਏ ਜੀ।
6 ਮਹੀਨੇ ਹੋਏ ਸੀ।
ਹਾਂਜੀ।
ਤੇ ਇੱਕਦਮ ਪਾਣੀ ਆਇਆ ਜਦੋਂ ਤੁਸੀਂ ਦੱਸੋਗੇ ਕਿੰਨੇ ਕੁ ਵਜੇ?
ਹਾਂਜੀ ਭਾਈ, ਯਕਦਮ ਪਾਣੀ ਆ ਗਿਆ। ਇਹ ਭਾਈ 6 ਵਜੇ ਤੋਂ ਛੁੱਟੀ, 6 ਵਜੇ ਪਾਣੀ ਆ ਗਿਆ ਸੀ। 6 ਵਜੇ ਬੰਨ ਟੁੱਟ ਗਿਆ ਸੀ। 6 ਵਜੇ ਮਸਾਂ ਬੱਚੇ ਕੱਢੇ ਆ ਆਪਾਂ, ਕੋਈ ਚੀਜ਼ ਨਹੀਂ ਨਿਕਲੀ ਹੈਗੀ।
ਸਾਰਾ ਕੁਝ ਖਰਾਬ?
ਸਾਰਾ ਕੁਝ, ਹਾਂਜੀ, ਸਾਰਾ ਖਰਾਬ ਹੋ ਗਿਆ।
ਆ ਸਾਰਾ ਘਰ ਤੁਹਾਡਾ?
ਇਹ ਭਾਈ ਸਾਰਾ ਮੇਰਾ ਘਰ ਹੀ। ਉਹ ਪਿਛਲਾ ਛੱਡ ਕੇ ਉਹ ਸਾਡੇ ਭਰਾ ਨੇ, ਉਹ ਅੰਮ੍ਰਿਤਸਰ ਚੱਲ ਗਏ ਆ। ਉਹ ਕੰਧ ਤੋਂ ਪਿੱਛੇ ਲਾ ਕੇ ਸਾਰਾ ਮੇਰਾ ਹੀ, ਇਹ ਸਾਰਾ ਰੁੜ ਗਿਆ ਜੀ।
ਬੱਚੇ ਕਿੰਨੇ ਸੀ?
ਬੱਚੇ ਭਾਈ ਤਿੰਨ ਹੈ, ਦੋ ਲੜਕੇ ਇੱਕ ਲੜਕੀ ਹੈ।
ਕੰਮ ਕੀ ਕਰਦੇ ਹੋ?
ਭਾਈ ਮਿਹਨਤ ਕਰ ਦਿਹਾੜੀ ਕਰੀਦੀ ਹੈ।
ਤੇ ਆਹ ਘਰ ਤੇ ਕਿੱਥੋਂ ਤੱਕ ਪਾਣੀ ਆਇਆ ਸਾਰਾ?
ਇਹ ਇਹ ਭਾਜੀ ਘਰ ਆ ਵੇਖੋ, ਇੱਥੋਂ ਲਾ ਲਓ 10-10 ਫੁੱਟ ਪਾਣੀ ਸੀ ਜੇ। 10 10-10 ਫੁੱਟ ਪਾਣੀ ਹੋ ਗਿਆ।
ਬਸ ਇੱਧਰ ਹੀ ਬੋਲਣਾ। 10-10 ਫੁੱਟ।
ਹਾਂਜੀ, 10-10 ਫੁੱਟ।
ਸਹੀ। ਤੇ ਹੁਣ ਇਹ ਸਾਰਾ
ਤੇ ਕੋਈ ਭਾਈ ਕੋਈ ਚੀਜ਼ ਨਹੀਂ ਨਿਕਲੀ, ਕੋਈ ਕੱਢਿਆ ਹੀ ਨਹੀਂ, ਕੋਈ ਨਿਕਲਿਆ ਹੀ ਨਹੀਂ, ਮੌਕਾ ਹੀ ਨਹੀਂ ਮਿਲਿਆ ਕੱਢਣ ਦਾ।
ਪਹਿਲਾਂ ਕੋਈ ਅਲਰਟ ਨਹੀਂ ਆਇਆ ਕੁਛ ਨਹੀਂ?
ਨਹੀਂ ਨਹੀਂ ਭਾਈ, ਕੁਝ ਨਹੀਂ ਆਇਆ।
ਇੱਕਦਮ ਟੁੱਟਿਆ।
ਯਕਦਮ ਪਾਣੀ ਆਇਆ ਜੀ।
ਅੱਜ ਕਿੰਨੇ ਦਿਨ ਹੋ ਗਏ ਨਿਆਣਿਆਂ ਨੂੰ ਗਿਆਂ ਨੂੰ ਜਾਂ ਘਰੋਂ ਬੇਘਰ?
ਭਾਈ ਜਿੱਦਾਂ ਦਾ ਤੇ ਅੱਜ ਮੈਂ ਕਿਹਾ ਆਇਆ ਪਾਣੀ, ਹਾਂਜੀ, 26 ਤਰੀਕ ਨੂੰ ਪਾਣੀ ਆਇਆ। 26 ਤਰੀਕ ਨੂੰ ਆਪਾਂ ਘਰੋਂ ਬਾਹਰ ਨਿਕਲੇ, ਇੱਥੇ ਘਰ ਆਪੇ ਚਾਚੇ ਦੇ ਘਰ ਰਹਿੰਦੇ ਸੀ।
ਸਹੀ ਹੈ।
ਹਾਂਜੀ।
ਬੱਚੇ?
ਬੱਚੇ ਵੀ ਚਾਚੇ ਦੇ ਘਰੇ।
ਕੀ ਨਾਂ ਤੁਹਾਡਾ?
ਭਾਈ ਅਰਜਨ।
ਕਿੱਥੋਂ, ਕਿਹੜਾ ਪਿੰਡ ਹੈ ਇਹ?
ਘੋਨੇ ਵਾਲਾ ਭਾਈ।
ਇਹ ਪਾਣੀ ਤੁਸੀਂ ਕਿੰਨੇ ਪਹਿਲਾਂ ਘਰ ਬਣਾਇਆ ਸੀਗਾ ਪਹਿਲਾਂ ਤੋਂ?
ਇਹ ਭਾਜੀ ਕੋਈ 6 ਮਹੀਨੇ ਹੋਏ ਜੀ।
6 ਮਹੀਨੇ ਹੋਏ ਸੀ।
ਹਾਂਜੀ।
ਤੇ ਇੱਕਦਮ ਪਾਣੀ ਆਇਆ ਜਦੋਂ ਤੁਸੀਂ ਦੱਸੋਗੇ ਕਿੰਨੇ ਕੁ ਵਜੇ?
ਹਾਂਜੀ ਭਾਈ, ਯਕਦਮ ਪਾਣੀ ਆ ਗਿਆ। ਇਹ ਭਾਈ 6 ਵਜੇ ਤੋਂ ਛੁੱਟੀ, 6 ਵਜੇ ਪਾਣੀ ਆ ਗਿਆ ਸੀ। 6 ਵਜੇ ਬੰਨ ਟੁੱਟ ਗਿਆ ਸੀ। 6 ਵਜੇ ਮਸਾਂ ਬੱਚੇ ਕੱਢੇ ਆ ਆਪਾਂ, ਕੋਈ ਚੀਜ਼ ਨਹੀਂ ਨਿਕਲੀ ਹੈਗੀ।
ਸਾਰਾ ਕੁਝ ਖਰਾਬ?
ਸਾਰਾ ਕੁਝ, ਹਾਂਜੀ, ਸਾਰਾ ਖਰਾਬ ਹੋ ਗਿਆ।
ਆ ਸਾਰਾ ਘਰ ਤੁਹਾਡਾ?
ਇਹ ਭਾਈ ਸਾਰਾ ਮੇਰਾ ਘਰ ਹੀ। ਉਹ ਪਿਛਲਾ ਛੱਡ ਕੇ ਉਹ ਸਾਡੇ ਭਰਾ ਨੇ, ਉਹ ਅੰਮ੍ਰਿਤਸਰ ਚੱਲ ਗਏ ਆ। ਉਹ ਕੰਧ ਤੋਂ ਪਿੱਛੇ ਲਾ ਕੇ ਸਾਰਾ ਮੇਰਾ ਹੀ, ਇਹ ਸਾਰਾ ਰੁੜ ਗਿਆ ਜੀ।
ਬੱਚੇ ਕਿੰਨੇ ਸੀ?
ਬੱਚੇ ਭਾਈ ਤਿੰਨ ਹੈ, ਦੋ ਲੜਕੇ ਇੱਕ ਲੜਕੀ ਹੈ।
ਕੰਮ ਕੀ ਕਰਦੇ ਹੋ?
ਭਾਈ ਮਿਹਨਤ ਕਰ ਦਿਹਾੜੀ ਕਰੀਦੀ ਹੈ।
ਤੇ ਆਹ ਘਰ ਤੇ ਕਿੱਥੋਂ ਤੱਕ ਪਾਣੀ ਆਇਆ ਸਾਰਾ?
ਇਹ ਇਹ ਭਾਜੀ ਘਰ ਆ ਵੇਖੋ, ਇੱਥੋਂ ਲਾ ਲਓ 10-10 ਫੁੱਟ ਪਾਣੀ ਸੀ ਜੇ। 10 10-10 ਫੁੱਟ ਪਾਣੀ ਹੋ ਗਿਆ।
ਬਸ ਇੱਧਰ ਹੀ ਬੋਲਣਾ। 10-10 ਫੁੱਟ।
ਹਾਂਜੀ, 10-10 ਫੁੱਟ।
ਸਹੀ। ਤੇ ਹੁਣ ਇਹ ਸਾਰਾ
ਤੇ ਕੋਈ ਭਾਈ ਕੋਈ ਚੀਜ਼ ਨਹੀਂ ਨਿਕਲੀ, ਕੋਈ ਕੱਢਿਆ ਹੀ ਨਹੀਂ, ਕੋਈ ਨਿਕਲਿਆ ਹੀ ਨਹੀਂ, ਮੌਕਾ ਹੀ ਨਹੀਂ ਮਿਲਿਆ ਕੱਢਣ ਦਾ।
ਪਹਿਲਾਂ ਕੋਈ ਅਲਰਟ ਨਹੀਂ ਆਇਆ ਕੁਛ ਨਹੀਂ?
ਨਹੀਂ ਨਹੀਂ ਭਾਈ, ਕੁਝ ਨਹੀਂ ਆਇਆ।
ਇੱਕਦਮ ਟੁੱਟਿਆ।
ਯਕਦਮ ਪਾਣੀ ਆਇਆ ਜੀ।
ਅੱਜ ਕਿੰਨੇ ਦਿਨ ਹੋ ਗਏ ਨਿਆਣਿਆਂ ਨੂੰ ਗਿਆਂ ਨੂੰ ਜਾਂ ਘਰੋਂ ਬੇਘਰ?
ਭਾਈ ਜਿੱਦਾਂ ਦਾ ਤੇ ਅੱਜ ਮੈਂ ਕਿਹਾ ਆਇਆ ਪਾਣੀ, ਹਾਂਜੀ, 26 ਤਰੀਕ ਨੂੰ ਪਾਣੀ ਆਇਆ। 26 ਤਰੀਕ ਨੂੰ ਆਪਾਂ ਘਰੋਂ ਬਾਹਰ ਨਿਕਲੇ, ਇੱਥੇ ਘਰ ਆਪੇ ਚਾਚੇ ਦੇ ਘਰ ਰਹਿੰਦੇ ਸੀ।
ਸਹੀ ਹੈ।
ਹਾਂਜੀ।
ਬੱਚੇ?
ਬੱਚੇ ਵੀ ਚਾਚੇ ਦੇ ਘਰੇ।
ਕੀ ਨਾਂ ਤੁਹਾਡਾ?
ਭਾਈ ਅਰਜਨ।
ਕਿੱਥੋਂ, ਕਿਹੜਾ ਪਿੰਡ ਹੈ ਇਹ?
ਘੋਨੇ ਵਾਲਾ ਭਾਈ।
ਇਹ ਪਾਣੀ ਤੁਸੀਂ ਕਿੰਨੇ ਪਹਿਲਾਂ ਘਰ ਬਣਾਇਆ ਸੀਗਾ ਪਹਿਲਾਂ ਤੋਂ?
ਇਹ ਭਾਜੀ ਕੋਈ 6 ਮਹੀਨੇ ਹੋਏ ਜੀ।
6 ਮਹੀਨੇ ਹੋਏ ਸੀ।
ਹਾਂਜੀ।
ਤੇ ਇੱਕਦਮ ਪਾਣੀ ਆਇਆ ਜਦੋਂ ਤੁਸੀਂ ਦੱਸੋਗੇ ਕਿੰਨੇ ਕੁ ਵਜੇ?
ਹਾਂਜੀ ਭਾਈ, ਯਕਦਮ ਪਾਣੀ ਆ ਗਿਆ। ਇਹ ਭਾਈ 6 ਵਜੇ ਤੋਂ ਛੁੱਟੀ, 6 ਵਜੇ ਪਾਣੀ ਆ ਗਿਆ ਸੀ।
ਹੂੰ।
6 ਵਜੇ ਬੰਨ ਟੁੱਟ ਗਿਆ ਸੀ। 6 ਵਜੇ ਮਸਾਂ ਬੱਚੇ ਕੱਢੇ ਆਪਾਂ, ਕੋਈ ਚੀਜ਼ ਨਹੀਂ ਨਿਕਲੀ ਹੈਗੀ।
ਸਾਰਾ ਕੁਝ ਖਰਾਬ?
ਸਾਰਾ ਕੁਝ, ਹਾਂਜੀ, ਸਾਰਾ ਖਰਾਬ ਹੋ ਗਿਆ।
ਆ ਸਾਰਾ ਘਰ ਤੁਹਾਡਾ?
ਇਹ ਭਾਈ ਸਾਰਾ ਮੇਰਾ ਘਰ ਹੀ, ਉਹ ਪਿਛਲਾ ਛੱਡ ਕੇ ਉਹ ਸਾਡੇ ਭਰਾ ਨੇ, ਉਹ ਅੰਮ੍ਰਿਤਸਰ ਚੱਲ ਗਏ ਆ। ਉਹ ਕੰਧ ਤੋਂ ਪਿੱਛੇ ਲਾ ਕੇ ਸਾਰਾ ਮੇਰਾ ਹੀ, ਇਹ ਸਾਰਾ ਰੁੜ ਗਿਆ।
ਬੱਚੇ ਕਿੰਨੇ ਸੀ?
ਬੱਚੇ ਭਾਈ ਤਿੰਨ ਹੈ, ਦੋ ਲੜਕੇ ਇੱਕ ਲੜਕੀ ਹੈ।
ਕੰਮ ਕੀ ਕਰਦੇ ਹੋ?
ਭਾਈ ਮਿਹਨਤ ਕਰ ਦਿਹਾੜੀ ਕਰੀਦੀ ਹੈ।
ਤੇ ਆਹ ਘਰ ਤੇ ਕਿੱਥੋਂ ਤੱਕ ਪਾਣੀ ਆਇਆ ਸਾਰਾ?
ਇਹ ਇਹ ਭਾਜੀ ਘਰ ਆ ਵੇਖੋ, ਇੱਥੋਂ ਲਾ ਲਓ 10-10 ਫੁੱਟ ਪਾਣੀ ਸੀ ਜੇ। 10 10-10 ਫੁੱਟ ਪਾਣੀ ਹੋ ਗਿਆ।
ਬਸ ਇੱਧਰ ਹੀ ਬੋਲਣਾ। 10-10 ਫੁੱਟ?
ਹਾਂਜੀ, 10-10 ਫੁੱਟ।
ਸਹੀ। ਤੇ ਹੁਣ ਇਹ ਸਾਰਾ
ਤੇ ਕੋਈ ਭਾਈ ਕੋਈ ਚੀਜ਼ ਨਹੀਂ ਨਿਕਲੀ, ਕੋਈ ਕੱਢਿਆ ਹੀ ਨਹੀਂ, ਕੋਈ ਨਿਕਲਿਆ ਹੀ ਨਹੀਂ, ਮੌਕਾ ਹੀ ਨਹੀਂ ਮਿਲਿਆ ਕੱਢਣ ਦਾ।
ਪਹਿਲਾਂ ਕੋਈ ਅਲਰਟ ਨਹੀਂ ਆਇਆ ਕੁਛ ਨਹੀਂ?
ਨਹੀਂ ਨਹੀਂ ਭਾਈ, ਕੁਝ ਨਹੀਂ ਆਇਆ।
ਇੱਕਦਮ ਟੁੱਟਿਆ?
ਯਕਦਮ ਪਾਣੀ ਆਇਆ ਜੀ।
ਅੱਜ ਕਿੰਨੇ ਦਿਨ ਹੋ ਗਏ ਨਿਆਣਿਆਂ ਨੂੰ ਗਿਆ ਨੂੰ ਜਾਂ ਘਰੋਂ ਬੇਘਰ?
ਭਾਈ ਜਿੱਦਾਂ ਦਾ ਤੇ ਅੱਜ ਮੈਂ ਕਿਹਾ ਤੇ ਆਏ ਪਾਣੀ, ਹਾਂਜੀ, 26 ਤਰੀਕ ਨੂੰ ਪਾਣੀ ਆਏ। 26 ਤਰੀਕ ਨੂੰ ਆਪਾਂ ਘਰੋਂ ਬਾਹਰ ਨਿਕਲੇ, ਇੱਥੇ ਘਰ ਆਪੇ ਚਾਚੇ ਦੇ ਘਰ ਰਹਿੰਦੇ ਸੀ।
ਸਹੀ ਹੈ।
ਹਾਂਜੀ।
ਬੱਚੇ?
ਬੱਚੇ ਵੀ ਚਾਚੇ ਦੇ ਘਰੇ।